ਉਹੀ ਗੋਲੀਆਂ ਤਾਂ 1.5 ਸਾਲ, 1.5 ਸਾਲ ਉਦੋਂ ਵੀ ਚੱਲੀਆਂ ਜਦੋਂ ਕੈਪਟਨ ਦੀ ਸਰਕਾਰ ਸੀ। 1.5 ਸਾਲ ਉਦੋਂ ਵੀ ਚੱਲੀਆਂ ਸੀ ਤੇ ਉਦੋਂ ਤੁਸੀਂ ਕਿੰਨੀਆਂ ਕੁ ਚਿੱਠੀਆਂ ਲਿਖੀਆਂ ਸੀ? ਉਦੋਂ ਤੁਸੀਂ ਕਿੰਨੀਆਂ ਕੁ ਚਿੱਠੀਆਂ ਲਿਖੀਆਂ ਸੀ?
ਚੇਅਰ ਦੀ ਇਜਾਜ਼ਤ ਤੋਂ ਬਾਅਦ ਜੋ ਵੀ ਕੁਝ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਕੈਪਟਨ ਦੇ ਘਰੇ ਜਾ ਕੇ ਮੀਟ ਨੂੰ ਤੜਕਾ ਲਾਉਂਦੇ ਸੀ, ਕੈਪਟਨ ਦੇ ਘਰੇ ਜਾ ਕੇ ਮੀਟ ਨੂੰ ਤੜਕਾ ਲਾਉਂਦੇ ਸੀ ਤੇ ਕਦੇ ਕਿਸਾਨਾਂ ਬਾਰੇ ਗੱਲ ਕੀਤੀ ਕਦੇ? ਉਦੋਂ 1.5 ਸਾਲ 726, 726 ਮਰਵਾਤੇ, ਕਦੇ ਸ਼ਰਧਾਂਜਲੀ ਦਵਾਈ? ਕਦੇ ਸ਼ਰਧਾਂਜਲੀ ਦਵਾਈ 726 ਨੂੰ? ਹੁਣ ਇਹਨਾਂ ਨੂੰ ਪਿਆਰ ਆ ਗਿਆ ਹੁਣ।
ਸੀਐਮ ਸਾਹਿਬ ਚੇਅਰ ਨੂੰ ਐਡਰੈਸ ਕਰਨਗੇ।
ਬੈਠੋ, ਬੈਠੋ, ਬਿਠਾਓ, ਬਿਠਾਓ,
ਚੇਅਰ ਨੂੰ ਬੈਠੋ ਜੀ, ਬਾਜਵਾ ਸਾਹਿਬ ਬੈਠੋ
ਬਿਠਾਓ ਇਹਨਾਂ ਨੂੰ, ਬੈਠੋ, ਚਲੋ ਚਲੋ, ਜਿੰਦਾ ਰਹੋ ਸਰ।
ਜੀ,
ਮਾਰਸ਼ਲ, ਇਹ ਭੱਜਣਗੇ, ਇਹ ਭੱਜਣਗੇ, ਹੁਣ ਭੱਜਣਗੇ, ਇਹ ਭੱਜਣਗੇ ਹੁਣ। ਤੁਸੀਂ ਭੱਜੋਗੇ। ਬੈਠੋ, ਬੈਠੋ, ਬੈਠੋ,
ਬੈਠੋ ਜੀ, ਬੈਠੋ
ਬੈਠੋ, ਬੈਠੋ।
ਜੀ। ਸੀਐਮ ਸਾਹਿਬ ਕੰਟੀਨਿਊ ਕਰੋ ਜੀ।
ਉਹ ਪਤਾ ਲੱਗ ਜੂਗਾ, ਪਤਾ ਲੱਗ ਜੂ। ਉਹ ਸੋਨੇ ਦੇ ਬਿਸਕਟਾਂ ਵਾਲਿਓ, ਸੋਨੇ ਦੇ ਬਿਸਕਟਾਂ ਵਾਲਿਓ, ਚਲੋ ਗੱਲ ਕਰਦੇ ਆਂ। ਬੈਠੋ। ਹਾਂਜੀ, ਤੁਸੀਂ ਭੱਜ ਜਾਂਦੇ ਹੋ, ਤੁਸੀਂ ਭੱਜ ਜਾਂਦੇ ਹੋ। ਤੁਸੀਂ ਗਵਰਨਰ ਦਾ ਭਾਸ਼ਣ ਨਹੀਂ ਦੇਣ ਦਿੱਤਾ, ਤੁਸੀਂ ਭੱਜ ਜਾਂਦੇ ਹੋ, ਤੁਸੀਂ ਆਪ ਬੋਲ ਕੇ ਭੱਜ ਜਾਂਦੇ ਹੋ। ਚਲੋ ਇੱਧਰ ਵੀ ਲਾਓ, ਇੱਧਰ ਵੀ ਲਾਓ। ਹਾਂਜੀ ਸਪੀਕਰ ਸਾਹਿਬ, ਇੱਧਰ ਵੀ ਲਾਓ, ਇੱਧਰ ਵੀ ਲਾਓ। ਮੈਂ ਕਹਿਣਾ ਇੱਧਰ ਵੀ ਲਾਓ, ਸਾਡਾ ਵੀ ਨਹੀਂ ਕੋਈ ਜਾਂਦਾ। ਬਹਿ ਕੇ ਸੁਣੋ, ਬਹਿ ਕੇ ਸੁਣੋ। ਅਬੁਲ ਖੁਰਾਣੇ ਦੀਆਂ ਫਾਈਲਾਂ ਪਈਆਂ ਮੇਰੇ ਕੋਲੇ, ਅਬੁਲ ਖੁਰਾਣੇ ਦੀਆਂ ਫਾਈਲਾਂ ਪਈਆਂ, ਅਬੁਲ ਖੁਰਾਣੇ ਦੀਆਂ ਫਾਈਲਾਂ ਪਈਆਂ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬੈਠੋ, ਬੈਠੋ। ਸਪੀਕਰ ਸਾਹਿਬ, ਸਪੀਕਰ ਸਾਹਿਬ, ਬੋਲਣ ਕਿਉਂ ਨਹੀਂ ਦਿੰਦੇ?
ਸਾਰੇ ਮਾਣਯੋਗ ਮੈਂਬਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ।
ਇਹ ਬੋਲਣ ਕਿਉਂ ਨਹੀਂ ਦਿੰਦੇ? ਜੋ ਤੁਹਾਡੀ ਵਾਰੀ ਆਈ ਤੁਸੀਂ ਬੋਲਿਓ, ਜਦੋਂ ਤੁਹਾਡੀ ਵਾਰੀ ਆਈ ਤੁਸੀਂ ਬੋਲਿਓ। ਬੋਲਣ ਕਿਉਂ ਨਹੀਂ ਦਿੰਦੇ?
ਸਾਰੇ ਮਾਣਯੋਗ ਵਿਧਾਇਕ ਸਾਹਿਬਾਨ ਨੂੰ ਬੇਨਤੀ ਕੀਤੀ ਜਾਂਦੀ ਹੈ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ।
ਤੁਸੀਂ ਬੋਲਣ ਕਿਉਂ ਨਹੀਂ ਦਿੰਦੇ?
ਬੈਠੋ, ਬੈਠੋ, ਬੈਠੋ ਜੀ, ਬੈਠੋ, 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 ਤੁਸੀਂ ਬੈਠੋ, ਬੈਠੋ, ਬੈਠੋ।
ਨੋ, ਨੋ, ਨੋ। ਜਦੋਂ ਬਾਜਵਾ ਸਾਹਿਬ ਦੀ ਵਾਰੀ ਆਊਗੀ ਉਦੋਂ ਬੋਲੋ।
ਸੀਐਮ ਸਾਹਿਬ ਬੋਲ ਰਹੇ, ਸੀਐਮ ਸਾਹਿਬ ਬੋਲ ਰਹੇ ਜੀ, ਬੋਲੋ।
ਇਹ ਗੱਲ ਗੱਲ ਤੇ ਸਪੀਕਰ ਸਾਹਿਬ, ਸਪੀਕਰ ਸਾਹਿਬ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਫਲਾਨਾ, ਆਹ ਮਟੀਰੀਅਲ ਆ ਸਾਡਾ।
ਸੀਐਮ ਸਾਹਿਬ ਬੋਲੋ, ਤੁਸੀਂ ਬੈਠੋ, ਬੈਠੋ।
ਤੁਸੀਂ
ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ ਜੀ।
ਹਾਂਜੀ, ਕਿਉਂਕਿ ਤੁਸੀਂ ਭੱਜਦੇ ਹੋ, ਕਿਉਂਕਿ ਤੁਸੀਂ ਭੱਜਦੇ ਹੋ।
ਬੈਠੋ।
ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਜਾਂ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ, ਇੱਥੇ ਬੈਠਣ ਵਾਸਤੇ ਭੇਜਿਆ। ਲੋਕਤੰਤਰ 'ਚ ਵਿਪਕਸ਼ ਹੋਵੇ ਤਾਂ ਲੋਕਤੰਤਰ ਹੈ। ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ। ਹਾਂਜੀ, ਬੈਠੋ ਫਿਰ, ਬੈਠੋ, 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 ਬੈਠੋ।
ਮੇਰੀ ਵਾਰੀ ਹੈ, ਜਦੋਂ ਇਹਨਾਂ ਦੀ ਵਾਰੀ ਆਈ, ਮੈਂ
ਮਾਨਯੋਗ ਮੁੱਖ ਮੰਤਰੀ ਸਾਹਿਬ, ਮੈਂ ਸਾਰੇ ਮਾਨਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ, ਇੱਕ ਵਾਰ ਆਪਣੀ ਸੀਟਾਂ ਤੇ ਬੈਠਣ ਜੀ। ਬੈਠੋ ਜੀ, ਬੈਠੋ, ਬੈਠੋ, ਬੈਠੋ ਜੀ, ਬੈਠੋ ਤੁਸੀਂ।